ਬਾਬੂ ਰਜਬ ਅਲੀ ਦੇ ਸਥਾਨ ਵਿਸ਼ੇਸ਼ਤਾ ਦੇ ਕਬਿੱਤ। ਧਿਆੜੇ ਵਿੱਚ ਰੂਪ ਬਾਹਲੇ, ਪੁਆਧ ਵਿੱਚ ਕੂਪ ਬਾਹਲੇ, ਦੁਆਬੇ ਅੰਬ ਚੂਪ ਬਾਹਲੇ, ਕੀਮਤਾਂ ਨਿਰੈਲੀਆਂ। ਰਾਵੀ ਵਿੱਚ ਚੋਰ ਬਾਹਲੇ, ਮਾਝੇ ਮੱਲ ਜ਼ੋਰ ਬਾਹਲੇ, ਬਾਹੀਏ ਵਿੱਚ ਖੋਰ ਬਾਹਲੇ, ਅੱਖਾਂ ਰਹਿਣ ਮੈਲੀਆਂ। ਬਾਰ 'ਚ ਬਨੋਟੇ ਬਾਹਲੇ, ਦੰਦੀਂ ਲੋਕ ਖੋਟੇ ਬਾਹਲੇ, ਨੈਣ ਚਬਾਉਣ ਝੋਟੇ ਬਾਹਲੇ, ਹੈ ਕਰੜ ਪੈਲੀਆਂ। ਥਲੀ ਵਿੱਚ ਟੱਪ ਬਾਹਲੇ, ਲਈਏ ਰਹਿਣ ਸੱਪ ਬਾਹਲੇ, ਸ਼ਹਿਰ ਲਾਉਣ ਗੱਪ, ਅਸੀਂ ਸੱਚ ਗੱਲਾਂ ਕਹਿ ਲੀਆਂ। ਜੰਗੀ ਰਾਣੇ ਸ਼ਾਇਰ ਤੇ ਬੰਬੀਹੇ ਦੇ ਕਾਨੂੰਨੀ ਬਾਹਲੇ, ਰਾਏ ਕੇ ਲੁੱਚੜ ਤੇ ਭੁੱਖੜ ਲੋਕ ਮਾਨਾਂ ਦੇ। ਕਾਲਚ ਰਾਣੀ ਪਿੰਡ ਵਿੱਚ ਜੂਏ ਦਾ ਵਣਜ ਵਾਲਾ, ਬੀਦੋ ਵਾਲੀ ਬਾਦਲ ਨਗਰ ਖਾਨਦਾਨਾਂ ਦੇ। ਚੱਕ ਦਾ ਨਿਆੜਬ ਪੱਧਰ ਲੋਕ ਜੰਡੀਆਂ ਦੇ, ਲੂਲ ਲਾਲ ਬਾਈ ਸੀਨੇ ਗਜ ਚੌੜੇ ਜਵਾਨਾਂ ਦੇ। ਬੋਲੀ ਚੱਲ ਸਿਆਣੇ ਲੋਕ ਆਖਦੇ ਗਿੱਦੜਬਾਹੇ, ਰਜਬ ਅਲੀ ਪਿਓਰੀ ਮਿੱਠੇ ਬੋਲ ਇਨਸਾਨਾਂ ਦੇ। ਖੇਓ ਵਾਲੀ ਜੈਨੀ ਸਹਿਣੇ, ਖੇੜੇ ਦੇ ਪਿਆਰ ਖੋਰੇ, ਸਿੱਖ ਵਾਲੇ ਹੁਨਰੀ, ਸ਼ਕੈਤੀ ਲੋਕ ਲੰਮੀ ਦੇ। ਖੁੱਡੀਏਂ ਜਨਾਨੀਆਂ ਤੜੀ ਰੱਖਣ ਮਾਲਕਾਂ ਤੇ, ਚੰਨੂ ਦੇ ਸ਼ਰਾਬ ਨਾ ਪਸਾਦੋਂ ਥੰਮੀ ਸੰਮੀ ਦੇ। ਮਾਰਦੇ ਪੁਚਾਦੇ ਵਾਧੇ ਜ਼ਿਆਦੇ ਹੈ ਪੰਜਾਬੇ ਵਿੱਚ, ਜਿੰਨੇ ਸਾਰੇ ਪੈਂਚ ਹਨ ਯਾਤਰੀ ਜਕੰਮੀ ਦੇ। ਰਜਬ ਅਲੀ ਆਦਮੀਏ ਕਈਆਂ ਦੀ ਮਸ਼ਹੂਰੀ ਬਾਹਲੀ, ਝੱਲੀ ਦੇ ਨੀ ਨਖਰੇ ਪਾ ਤੂੰ ਹੀ ਖੇੜੇ ਜੰਮੀ ਦੇ। ਸੰਗਤ ਹਿਸਾਬੀ ਲੋਕ ਜੈ ਸਿੰਘ ਵਡਿਆਈ ਖੋਰੇ, ਜੋਧਪੁਰ ਝਾਗੜੂ ਜ਼ਿਆਦਾ ਗਾੜੂ ਗਾਲਾਂ ਦੇ। ਅਤਰ ਸਿੰਘ ਵਾਲੇ ਵਿੱਚ ਕੁੱਤਿਆਂ ਦੇ ਸ਼ਿਕਾਰੀ ਬਾਹਲੇ, ਬਾਜ ਕਿਵੇਂ ਸ਼ੌਂਕ ਤੂੰਬੇ ਬੀਨ ਖੜਤਾਲਾਂ ਦੇ। ਨੀਤ ਨੰਗ ਬਾਂਡੀ ਲੋਕ ਫੁੱਲੋ ਦੇ ਗਿਆਨੀ ਬਾਹਲੇ, ਨੰਦ ਗੜ੍ਹ ਰੱਜਿਆ ਗੁਰੂ ਕੇ ਮਾਰੇ ਕਾਲਾਂ ਦੇ। ਧੁੰਨੀਕਿਆਂ ਦੇ ਲੋਕ ਬੇਸ਼ਕਲ ਕੁੱਲ ਦੁਨੀਆ ਚੋਂ, ਰਜਬ ਅਲੀ ਚੰਗੇ ਖਾਣ ਪੀਣ ਨੂੰ ਮੁਹਾਲਾਂ ਦੇ। ਨਰੂ ਖਾਣੇ ਸਖੀ ਨਵੇਂ ਪਿੰਡ ਦੇ ਨਰਮ ਬਾਹਲੇ, ਬਹਿਮਣ ਤੇ ਸੀਵੀਏ ਸ਼ੌਕੀਨਣ ਜਨਾਨੀਆਂ। ਝੁੱਗਿਆਂ 'ਚ ਬਲ ਵਾਲਾ ਚੱਕਦੇ ਮੁਗਦਰਾਂ ਨੂੰ, ਬੱਲੂਆਣੇ ਸੇਠ ਕੁੱਲ ਦੇਸ਼ 'ਚ ਨਿਸ਼ਾਨੀਆਂ। ਘੁੱਦੇ ਵਿੱਚ ਗੱਪੀ ਲੋਕ ਝੁੰਬੇ ਦੇ ਚਹੇਡੀ ਵਾਲੇ, ਬਾਹੋ ਹੁੱਕਾ ਪੀਣ ਤੇ ਮੀਏ ਤੇ ਲਾਉਣ ਭਾਨੀਆਂ। ਤਿਉਣੇ ਲੋਕ ਸੂਰਮੇ ਮਦਦ ਦੇਣ ਡਾਕੂਆਂ ਨੂੰ, ਰਜਬ ਅਲੀ ਲੱਕੜਾਂ ਚਰਾਉਣ ਮੁਲਤਾਨੀਆਂ। ਤੰਗ ਵਾਲੀ ਨਾਂਗੇ ਫੂਸ ਮੰਡੀ ਦੇ ਕਮਾਊ ਵਾਲੇ, ਗਹਿਰੀ ਲੋਕ ਜ਼ਹਿਰੀ ਤੇ ਕਲੌਟੇ ਜ਼ਿਆਦਾ ਜੱਸੀ ਦੇ। ਕੱਚੀ ਪੁੱਛੋ ਭਾਈ ਕੀ ਕਸ਼ਹਿਰਿਆਂ ਦਾ ਜ਼ੋਰ ਬਾਹਲਾ, ਭਾਗੋ ਦੇ ਸਰੋਤਿਓ ਰੁੱਖੇ ਜਿਹੇ ਲੋਕ ਦੱਸੀ ਦੇ। ਬੀਬੀ ਵਾਲੇ ਬਾਹਲਾ ਦੁੱਧ ਵੇਚਦੇ ਬਾਜ਼ਾਰ ਵਿੱਚ, ਸ਼ਮੀਰ ਘਰ ਵੈਲਾਂ ਦਾ ਪਿਆ ਕਮੀਣ ਲੱਸੀ ਦੇ। ਰਜਬ ਅਲੀ ਸੱਤ ਲੈਣਾਂ ਪੈਂਦੀਆਂ ਬਠਿੰਡੇ ਵਿੱਚ, ਰੌਣਕ ਜ਼ਿਆਦਾ ਜਿਉਂ ਭੰਬੋਰ ਸ਼ਹਿਰ ਸੱਸੀ ਦੇ। ਕਿੰਗਰੇ ਦਲੇਰ ਮੱਖੀ ਚੂਸਣੇ ਥਰਾਜ ਵਾਲੇ, ਜੰਮਦੇ ਫਲਾਤੂ ਕੁੱਤ ਰਨ ਰਨ ਸਿਆਣੇ ਦੇ। ਜੰਮਦੇ ਫਲਾਤੂ ਕੁੱਤ ਰਨ ਕੰਨ ਸਿਆਣੇ ਦੇ। ਦਾਨੇ ਵਾਲੇ ਮੂੜ ਤੇ ਗਰੀਬ ਲੋਕ ਰਥੜੀਆਂ ਦੇ, ਮੜਕ ਵਾਲੇ ਬਾਹਲੇ ਵਿੱਚ ਅੱਬਲ ਪੁਰਾਣੇ ਦੇ। ਦਿਉਣ ਖੇੜੇ ਖਾਂਟ ਦੱਬ ਵਾਲੀ ਦੇ ਚਲਾਕ ਬਾਹਲੇ, ਤਪੇ ਖੇੜੇ ਚੋਰ ਅੜੇ ਰਹਿੰਦੇ ਵਿੱਚ ਠਾਣੇ ਦੇ। ਵੇਚ ਕੇ ਜ਼ਮੀਨਾਂ ਕੁੱਲ ਲਾਰੀਆਂ ਚਲਾਉਣ ਲੱਗੇ, ਰਜਬ ਅਲੀ ਬੜੇ ਬੇਲਿਹਾਜ਼ ਮਾਹੂਆਣੇ ਦੇ।
ਦਿਉਣ ਵਾਲੇ ਲਾਇਕ ਲੋਕੋ ਗਿੱਲਾਂ ਦੇ ਮਿਲਣਸਾਰ, ਹੱਥ ਜੋਗਾਨੰਦ ਮੇ ਖਰਚ ਵੱਲੋਂ ਕੁੱਟੀ ਦੇ। ਭੋਖੜੇ ਦੇ ਵਿੱਚ ਬਾਹਲੀ ਪਰਖ ਕਵੀਸ਼ਰੀ ਦੀ, ਤੇ ਗੋਬਿੰਦਪੁਰੇ ਰਹਿ ਆਨੰਦ ਵਾਲੇ ਲੁੱਟੀ ਦੇ। ਨੀਹਾਂ ਵਾਲੇ ਦੇ ਦਾਨਿਆਂ 'ਚ ਧਰਨ ਪੈਰ ਜੀਓ, ਨੀਹਾਂ ਵਾਲੇ ਦਾਨਿਆਂ 'ਚ ਧਰਨ ਪੈਰ ਜੀਓ, ਕਰਦੇ ਭਜਨ ਦਿਨੇ ਰਾਤ ਝੱਲ ਬੁੱਟੀ ਦੇ। ਰਜਬ ਅਲੀ ਵੱਡੇ ਗੋਨਿਆਣੇ ਦੇ ਸ਼ਰੀਫ ਵਾਲੇ, ਛੋਟੇ ਗੋਨਿਆਣੇ ਦੇ ਹਮੇਸ਼ਾ ਥਾਣੇ ਕੁੱਟੀ ਦੇ।